ਕੀ ਕਹਿਣਾ ਚਾਹੁੰਦੇ ਹੋ ਜੀ ਬਾਬਾ ਸਾਹਿਬ?
ਅੱਜ ਅਸੀਂ ਛੇ ਦਸੰਬਰ ਨੂੰ ਦੋ ਹਜ਼ਾਰ ਪੱਚੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਪਰਿਨਿਰਵਾਣ ਦਿਵਸ ਮਨਾ ਕੇ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਤੇ ਉਹਨਾਂ ਦੇ ਨਾਲ ਭਰਾਤਰੀ ਜਥੇਬੰਦੀਆਂ, ਜ਼ਬਰ ਜ਼ੁਲਮ ਵਿਰੋਧੀ ਫਰੰਟ ਪੰਜਾਬ, ਮੋਟਰਸਾਈਕਲ ਰੇਹੜੀ ਯੂਨੀਅਨ ਦੇ ਵੱਲੋਂ ਸਾਂਝੇ ਤੌਰ ਤੇ ਇਹ ਪਰਿਨਿਰਵਾਣ ਦਿਵਸ ਹੈ ਜਿਹੜਾ ਡੇਰਾ ਸ੍ਰੀ ਗੁਰੂ ਰਵਿਦਾਸ ਵਿਖੇ ਮ- ਮਨਾਇਆ ਗਿਆ। ਵਿਚਾਰ ਚਰਚਾ ਕੀਤੀਆਂ ਗਈਆਂ ਤੇ ਹੁਣ ਅਸੀਂ ਬਾਬਾ ਸਾਹਿਬ ਦੇ ਬੁੱਤ ਤੇ ਫੁੱਲ ਮਾਲਾ ਅਰਪਣ ਕਰਨ ਲਈ ਆਏ ਹਾਂ, ਕਿਉਂਕਿ ਅੱਜ ਦੇ ਦਿਨ ਬਾਬਾ ਸਾਹਿਬ ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਸੀ ਤੇ ਉਹਨਾਂ ਦੇ ਜਾਣ ਤੋਂ ਬਾਅਦ ਅ, ਜਿਹੜਾ ਹੈਗਾ ਉਹਨਾਂ ਦੀ ਘਾਟ ਸਾਨੂੰ ਰੜਕਦੀ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਕਿਹਾ ਸੀ ਕਿ ਮੈਂ ਇਹ ਕਾ- ਕਾਰਵਾ ਜਿਹੜਾ ਇੱਥੇ ਤੱਕ ਲੈ ਕੇ ਆਇਆ, ਝੱਲ ਕਸ਼ਟ ਕਾਰਵਾ ਮੈਂ ਲਿਆਂਦਾ ਮੁਸ਼ਕਲ ਦੇ ਨਾਲ ਇੱਥੇ, ਅੱਗੇ ਨਹੀਂ ਤੋਰ ਸਕੇ, ਇਸ ਨੂੰ ਜਾਣ ਨਾ ਦੇਣਾ ਪਿੱਛੇ। ਜੇ ਅਸੀਂ ਇਸ ਨੂੰ ਅੱਗੇ ਨਹੀਂ ਲਿਜਾ ਸਕਦੇ ਤਾਂ ਇਸ ਨੂੰ ਪਿੱਛੇ ਵੀ ਨਹੀਂ ਜਾਣ ਦੇਣਾ ਚਾਹੀਦਾ, ਤਾਂ ਕਿ ਸਾਨੂੰ ਜੋ ਸੁੱਖ ਸਹੂਲਤਾਂ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਦੇ ਵਿੱਚ ਲੈ ਕੇ ਦਿੱਤੀਆਂ ਨੇ, ਉਹ ਬਰਕਰਾਰ ਰਹਿਣ। ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਬਾਬਾ ਸਾਹਿਬ ਦੇ ਅ, ਨੇ ਜੋ ਸਾਨੂੰ ਸਹੂਲਤਾਂ ਲੈ ਕੇ ਦਿੱਤੀਆਂ ਤੇ हमें जो रुतबा मिला है, हमें जो रुतबा मिला है, वो बाबा साहेब अंबेडकर की बदौलत मिला है। हमें जो मान सम्मान मिला है, वो बाबा साहेब के संविधान की बदौलत मिला है। औरों को जो कुछ भी मिला होगा, वो मुकद्दर से मिला होगा, हमें तो मुकद्दर भी बाबा साहेब के बदान की बदौलत मिला है। ਸੋ ਉਹਨਾਂ ਦੀ ਦੂਰ ਦ੍ਰਿਸ਼ਟੀ ਦੇ ਕਾਰਨ ਅਸੀਂ ਸਾਡੇ ਵਿੱਚ ਕਾਬਲੀਅਤ ਪੈਦਾ ਹੋਈ, ਅਸੀਂ ਪੜ੍ਹੇ ਲਿਖੇ। ਬਾਬਾ ਸਾਹਿਬ ਦੀ ਦੂਰ ਦ੍ਰਿਸ਼ਟੀ ਨੇ ਘਰ ਸਾਡੇ ਰੋਸ਼ਨ ਕਰ ਦਿੱਤੇ। ਅਸੀਂ ਲੋਕ ਤਾਂ ਘਾਇਲ ਪਰਿੰਦੇ ਸੀ, ਬਾਬਾ ਸਾਹਿਬ ਉੱਡਣ ਲਈ ਪਰ ਦਿੱਤੇ। ਬੇਉਦਾਸੇ ਤੇ ਆਸੇ ਮਨ ਉਹਨਾਂ ਨਾਲ ਉਮੀਦਾਂ ਭਰ ਦਿੱਤੇ। ਇੱਕ ਮਰਲਾ ਲੈਣਾ ਵਰਜਤ ਸੀ, ਸਾਨੂੰ ਕੋਠੀਆਂ ਕਾਰਾਂ ਘਰ ਦਿੱਤੇ। ਅੱਜ ਦੇਸ਼ ਵਿਦੇਸ਼ ਵਿੱਚ ਘੁੰਮਦੇ ਆਂ, ਡਰ ਖੌਫ ਨਾ ਸੀਨਾ ਜ਼ੋਰੀ ਹੈ। ਜੇ ਅਜੇ ਵੀ ਅਸੀਂ ਪਿੱਛੇ ਆਂ ਤਾਂ ਸਾਡੀ ਆਪਣੀ ਕਮਜ਼ੋਰੀ ਹੈ, ਅਸੀਂ ਇਕੱਠੇ ਨਹੀਂ ਹੋ ਪਾਏ। ਸੋ ਉਹਨਾਂ ਦੇ ਸੰਵਿ- ਦੇ ਜਿਹੜਾ ਹੈਗਾ ਮਿਸ਼ਨ ਨੂੰ ਪੂਰਾ ਕਰਨ ਦੇ ਲਈ ਸਾਨੂੰ ਇਕੱਠੇ ਹੋਣਾ ਪਏਗਾ। ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਜੋ ਵੱਖ-ਵੱਖ ਜਥੇਬੰਦੀਆਂ ਬਣਾ ਕੇ, ਛੋਟੇ ਜਿਹੀਆਂ ਜਥੇ ਜਥੇਬੰਦੀਆਂ ਬਣਾ ਕੇ ਅੱਡੋ ਅੱਡ ਆਪਣਾ ਰਾਗ ਲਾਪਦੇ ਆ, ਇੱਕ ਮੰਚ ਤੇ ਇਕੱਠੇ ਹੋਣ ਤਾਂ ਕਿ ਅਸੀਂ ਰਾਜ ਸੱਤਾ ਉੱਤੇ ਕਾਬਜ਼ ਹੋ ਸਕੀਏ ਤੇ ਆਪਣੇ ਲੋਕਾਂ ਦੀ ਤਕਦੀਰ ਬਦਲ ਸਕੀਏ। ਸੋ ਇੰਨਾ ਕਹਿੰਦਾ ਮੈਂ ਰਜ਼ਾ ਲੈਂਦਾ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਇਕੱਤਰ ਹੋਏ ਹਾਂ ਅਤੇ ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਅੱਜ ਸੁੱਖ ਸਹੂਲਤਾਂ ਅਸੀਂ ਮਾਣ ਰਹੇ ਹਾਂ, ਇਹ ਸਾਰੀਆਂ ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਬਦੌਲਤ ਹੀ ਮਾਣ ਰਹੇ ਹਾਂ। ਉਹਨਾਂ ਨੇ ਸਾਨੂੰ ਝੁੱਗੀਆਂ ਝੌਂਪੜੀਆਂ ਤੋਂ ਉਠਾ ਕੇ ਸਾਨੂੰ ਆਈ A S, P C S, even ਕਿ ਰਾਸ਼ਟਰਪਤੀ ਦੇ ਪਦ ਤੱਕ ਜਿਹੜਾ ਉਹ ਪਹੁੰਚਾਇਆ। ਇਹ ਸਾਰਾ ਬਾਬਾ ਸਾਹਿਬ ਭੀਮ ਰਾਓ ਨੇ ਅੰਬੇਡਕਰ ਜੀ ਦੀ ਬਦੌਲਤ ਹੀ ਹੈ। ਸੋ ਅੱਜ ਦੇ ਦਿਨ ਉਹ ਕ੍ਰਾਂਤੀਕਾਰੀ ਜੋਤ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਜੋਤ ਸਾਡੀਆਂ ਝੁੱਗੀਆਂ ਦੇ ਵਿੱਚ, ਸਾਡੀਆਂ ਝੌਂਪੜੀਆਂ ਦੇ ਵਿੱਚ ਇੱਕ ਜੋਤ ਜਗਾ ਕੇ, ਗਿਆਨ ਦੀ ਜੋਤ ਜਗਾ ਕੇ ਅੱਜ ਦੇ ਦਿਨ ਉਹ ਜੋਤ ਜਿਹੜੀ ਹੈ ਪੰਜ ਤੱਤਾਂ ਦੇ ਵਿੱਚ ਮਲੀਨ ਹੋ ਗਈ ਸੀ। ਸੋ ਅੱਜ ਦੇ ਦਿਨ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਕ੍ਰਾਂਤੀਕਾਰੀ ਜੋਤ ਦੇ ਵਿਚਾਰਾਂ ਦੀ ਜੋਤ ਨੂੰ ਅਸੀਂ ਨਾ ਬੁੱਝਣ ਦਈਏ ਤੇ ਸਦਾ ਜਗਦੇ ਹੀ ਰੱਖੀਏ। ਅਸੀਂ ਉਹਨਾਂ ਦੇ ਜਿਹੜੇ ਵਿਚਾਰ ਨੇ ਸਦਾ ਸਾਡੇ ਸਮਾਜ ਦੇ ਵਿੱਚ, ਸਾਡੇ ਸਮਾਜ ਦੀ ਜਿਹੜੀ ਉਹ ਕਾਇਆ ਕਲਪਨਾ ਕਰਦੇ ਨੇ, ਉਹਨਾਂ ਦੇ ਵਿੱਚ ਵਿਚਾਰੀਏ, ਉਹਨਾਂ ਨੂੰ ਅੱਗੇ ਪ੍ਰਫੁੱਲਤ ਕਰੀਏ ਤੇ ਸਦਾ ਜਾਗਰਤ ਕਰਦੇ ਰਹੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਰਾਜ ਸਿੰਘ ਟੋਡਰਵਾਲ, ਸਟੇਟ ਪ੍ਰੈਜ਼ੀਡੈਂਟ, ਜਬਰ ਜ਼ੁਲਮ ਵਿਰੋਧੀ ਫਰੰਟ। ਅੱਜ ਅ, ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ, ਜਬਰ ਜ਼ੁਲਮ ਵਿਰੋਧੀ ਫਰੰਟ, ਰੇਹੜੀ ਯੂਨੀਅਨ ਨਾਭਾ ਦੇ ਸਾਂਝੇ ਸਹਿਯੋਗ ਦੇ ਨਾਲ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦਾ ਅੱਜ ਪ੍ਰੀਨਿਰਵਾਣ ਦਿਵਸ ਆ ਜਿਹੜਾ ਮਨਾਇਆ ਤੇ ਅੱਜ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਤੇ ਉਹਨਾਂ ਨੂੰ ਹਾਰ ਪਾ ਕੇ ਉਹਨਾਂ ਨੂੰ ਜਿਹੜੇ ਸਰਧਾ ਦੇ ਫੁੱਲ ਭੇਂਟ ਕੀਤੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਧੂਰਾ ਸੁਪਨਾ ਹੈ, ਉਹ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਸਾਨੂੰ ਗਰਾਊਂਡ ਲੈਵਲ ਤੇ ਜਾਣਾ ਪਏਗਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਕਿ ਸੌ ਸਾਲ ਦੀ ਗੁਲਾਮੀ ਨਾਲੋਂ ਸੌ ਦਿਨ ਇੱਜ਼ਤ ਤੇ ਅਣਖ ਨਾਲ ਜਿਉਣਾ ਹੀ ਜ਼ਿੰਦਗੀ ਹੈ। ਉਹਨਾਂ ਕਿਹਾ ਸੀ ਕਿ ਮੇਰੇ ਦੱਬੇ ਕੁਚਲੇ ਸਮਾਜ ਦੇ ਲੋਕੋ, ਆਪਣੀਆਂ ਝੁੱਗੀਆਂ ਤੇ ਦੀਵਾਰਾਂ ਤੇ ਲਿਖ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਸ ਦੇ ਉੱਤੇ ਹੁਕਮਰਾਨ ਬਣੋਗੇ। ਸਾਡੇ ਸਮਾਜ ਨੂੰ ਸਰਕਾਰਾਂ ਨੇ, ਧਨਾਢਾਂ ਨੇ ਜਾਂ ਬ੍ਰਾਹਮਣਵਾਦੀ ਸਾਜ਼ਿਸ਼ਾਂ ਨੇ ਨਾਕਾਮ ਬਣਾ ਕੇ ਰੱਖਿਆ ਹੋਇਆ। ਜਦੋਂ ਉਹਨਾਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗ ਗਿਆ ਤਾਂ ਡਾਕਟਰ ਅੰਬੇਡਕਰ ਸਾਹਿਬ ਦੇ ਅਸਲੀ ਵਾਰਸ ਬਣਨਗੇ ਤੇ ਇਸ ਦੇਸ਼ ਦੀ ਜਿਹੜੀ ਤਕਦੀਰ ਬਦਲਣਗੇ। ਸੋ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੂੰ ਭਰਾਤਰੀ ਜਥੇਬੰਦੀਆਂ ਵੱਲੋਂ, ਬਹੁਜਨ ਸਮਾਜ ਵੱਲੋਂ ਸਰਧਾ ਦੇ ਫੁੱਲ ਜਿਹੜੇ ਭੇਂਟ ਕਰਦੇ ਆ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾਭਾ ਸ਼ਹਿਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਨਾਲ ਡੇਰਾ ਸ਼੍ਰੀ ਗੁਰੂ ਰਵਿਦਾਸ ਬੋੜਾਂ ਗੇਟ ਨਾਭਾ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਇਕੱਠੇ ਹੋਏ ਹਾਂ। ਸੋ ਬਾਬਾ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਨ ਵਾਸਤੇ ਮੋਟਰਸਾਈਕਲ ਰੇਹੜੀ ਚਾਲਕ ਯੂਨੀਅਨ ਨਾਭਾ ਵੱਲੋਂ ਵੀ ਬਹੁਤ ਸਾਥੀ ਇਕੱਠੇ ਹੋ ਕੇ ਹੁਣ ਬਾਬਾ ਸਾਹਿਬ ਜੀ ਦੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ ਜਾ ਕੇ ਫੁੱਲਾਂ ਦੀ ਮਾਲਾ ਭੇਟਾ ਕਰਕੇ ਬਾਬਾ ਸਾਹਿਬ ਜੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੀਨਿਰਵਾਣ ਦਿਵਸ ਤੇ ਆਪਾਂ ਸਾਰੇ ਇਕੱਠੇ ਹੋਏ ਹਾਂ ਰਵਿਦਾਸ ਸੁਸਾਇਟੀ ਨਾਭਾ, ਰਵਿਦਾਸ ਮਹਾਰਾਜ ਦੇ ਮੰਦਿਰ ਤੋਂ। ਉੱਥੋਂ ਸਾਰਿਆਂ ਨੇ ਸ਼ਮੂਲੀਅਤ ਕਰਕੇ, ਨਾਲ ਹੀ ਜਬਰ ਜ਼ੁਲਮ ਵਿਰੋਧੀ ਫਰੰਟ ਪੰਜਾਬ ਤੇ ਇਸ ਤੋਂ ਇਲਾਵਾ ਹੋਰ ਵੀ ਜਿੰਨੀਆਂ ਸਾਡੀ ਭਰਾਤਰੀ ਯੂਨੀਅਨਾਂ ਨੇ, ਸਾਡੇ ਸਮਾਜ ਦੇ ਲੋਕਾਂ ਦਾ ਜੋ ਯੂਨੀਅਨਾਂ ਬਣੀਆਂ ਨੇ, ਸਾਰਿਆਂ ਨੇ ਇਕੱਠੇ ਸ਼ਮੂਲੀਅਤ ਹੋ ਕਰਕੇ, ਇਕੱਠੇ ਹੋ ਕਰਕੇ ਆਪਾਂ ਰਵਿਦਾਸ ਮਹਾਰਾਜ ਦੇ ਮੰਦਿਰ ਤੋਂ ਲੈ ਕੇ ਪਟਿਆਲਾ ਗੇਟ, ਜੋ ਅੰਬੇਦਕਰ ਸਾਹਿਬ ਦਾ ਇਹ ਚਿੰਨ੍ਹ ਬਣਿਆ, ਬੁੱਤ ਬਣਿਆ, ਇੱਥੇ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਲਈ ਪਹੁੰਚੇ ਹਾਂ। ਸੋ ਅੱਜ ਦਾ ਜਿਹੜਾ ਆਪਣਾ ਇਕੱਠੇ ਹੋਣ ਦਾ ਮਿਸ਼ਨ ਹੈ, ਇਕੱਠੇ ਹੋਣ ਦਾ ਜਿਹੜਾ ਮਕਸਦ ਆ, ਉਹ ਇਹ ਸੀ, ਅੱਜ ਦੇ ਦਿਨ ਉਹ ਮਹਾਨ ਰੂਹ, ਮਹਾਨ ਰਹਿਬਰ ਸਾਡੇ ਵਿੱਚੋਂ ਸਾਡੇ ਹੱਕਾਂ ਦੀ ਲੜਾਈ ਲੜਦੇ ਆ, ਸਾਡੇ ਹੱਕ ਸਾਨੂੰ ਦਿਵਾਉਂਦੇ ਆ, ਸਾਨੂੰ ਮਾਨਵਤਾ ਨੂੰ ਬਰੋਬਰ ਬਰੋਬਰਤਾ ਦੀ ਗੱਲ ਕਰਦੇ ਆ, ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਪੰਜ ਤੱਤਾਂ ਵਿੱਚ ਵਿਲੀਨ ਹੋਏ ਸੀ, ਪਰਮਾਤਮਾ ਵਿੱਚ ਵਿਲੀਨ ਹੋਏ ਸੀ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਦੇ ਮਹਾਵਾਕ ਅਨੁਸਾਰ ਉਹ ਮਹਾਨ ਰਹਿਬਰ ਅੱਜ ਸਾਡੇ ਵਿੱਚੋਂ ਸਾਨੂੰ ਸਾਰਿਆਂ ਨੂੰ ਆਪਣੇ ਹੱਕਾਂ ਲਈ ਲੜਨ ਵਾਸਤੇ ਖੜ੍ਹੇ ਕਰਕੇ ਉਹ ਉਹਨਾਂ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਕੇ ਪਰਮਾਤਮਾ 'ਚ ਅਭੇਦ ਹੋ ਗਏ ਸੀ। ਸੋ ਉਹਨਾਂ ਦੇ ਜਾਣ ਦਾ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਘਾਟਾ ਹੈ, ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਪਰ ਉਹਨਾਂ ਦੇ ਮਾਰਗ 'ਤੇ ਅਸੀਂ ਚੱਲ ਕੇ, ਉਹਨਾਂ ਦੀ ਪਗਡੰਡੀ 'ਤੇ ਚੱਲ ਕੇ ਅਸੀਂ ਆਪਣੇ ਹੱਕਾਂ ਦੀ ਜਿਹੜੀ ਲੜਾਈ ਹੈ ਉਹ ਲੜਦੇ ਰਵਾਂਗੇ। ਅਸੀਂ ਸਾਰੇ ਇਕੱਠੇ ਹੋ ਕੇ ਯਤਨ ਕਰਾਂਗੇ। ਇਹ ਪ੍ਰਣ ਕਰਦੇ ਹਾਂ ਅੱਜ ਵੀ ਅਸੀਂ ਇਕੱਠੇ ਹੋ ਕੇ ਉਹਨਾਂ ਦੇ ਸਿੱਖਿਆਵਾਂ 'ਤੇ ਚੱਲੀਏ, ਉਹਨਾਂ ਨੂੰ ਪੜ੍ਹੀਏ, ਉਹਨਾਂ ਨੂੰ ਵਿਚਾਰੀਏ। ਸੋ ਇੰਨੇ ਹੀ ਸ਼ਬਦਾਂ ਨਾਲ ਮੈਂ ਆਪਣੇ ਸ਼ਰਧਾ ਦੇ ਫੁੱਲ ਅਰਪਿਤ ਕਰਦਾ ਬਾਬਾ ਅੰਬੇਦਕਰ ਸਾਹਿਬ ਜੀ ਨੂੰ। ਜੈ ਭੀਮ, ਜੈ ਭਾਰਤ, ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।